ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਵਿਸ਼ੇਸ਼ ਮਹਾਸੰਜੋਗ ਬਾਰੇ ਜੋ ਦੋ ਸੌ ਨੌਂ ਸਾਲਾਂ ਬਾਅਦ ਬਣ ਰਿਹਾ ਹੈ। ਇਸ ਮਹਾਸੰਜੋਗ ਨਾਲ ਸੱਤ ਖਾਸ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਕਮੈਂਟ ਬਾਕਸ ਵਿੱਚ ਜੈ ਮਾਤਾ ਲక్ష్ਮੀ ਲਿਖ ਕੇ ਜੋ ਆਪਣੀ ਹਾਜ਼ਰੀ ਹੈ ਉਹ ਵੀ ਜ਼ਰੂਰ ਲਗਵਾ ਦੇਣਾ, ਤਾਂ ਜੋ ਮਾਂ ਲక్ష్ਮੀ ਦੀ ਕਿਰਪਾ ਸਦਾ ਤੁਹਾਡੇ ਤੇ ਬਣੀ ਰਹੇ। ਚਲੋ ਸੰਗਤ ਜੀ, ਜਾਣਦੇ ਹਾਂ ਉਹ ਖਾਸ ਸੱਤ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਲਈ ਨਵੰਬਰ ਦੇ ਤਾਰੇ ਖੁਸ਼ੀ ਦੀਆਂ ਖਬਰਾਂ ਲੈ ਕੇ ਆਏ ਹਨ। ਹਰ ਇੱਕ ਰਾਸ਼ੀ ਲਈ ਅਸੀਂ ਦੱਸਾਂਗੇ ਇਹ ਮਹੀਨਾ ਤੁਹਾਡੇ ਲਈ ਕਿਵੇਂ ਖੁਸ਼ਹਾਲੀ ਤੇ ਤਰੱਕੀ ਦੇ ਨਵੇਂ ਰਾਹ ਖੋਲ੍ਹਣ ਜਾ ਰਿਹਾ ਹੈ। ਤਾਂ ਸੰਗਤ ਜੀ ਤਿਆਰ ਰਹੋ, ਕਿਉਂਕਿ ਸੰਗਤ ਜੀ ਤੁਹਾਡੀ ਰਾਸ਼ੀ ਦਾ ਹਾਲ ਦਿਲਚਸਪੀ ਨਾਲ ਪੜ੍ਹ ਕੇ ਹੀ ਪਤਾ ਲੱਗੇਗਾ ਕਿ ਇਸ ਮਹੀਨੇ ਤੁਹਾਡੀ ਕਿਸਮਤ ਨੂੰ ਸਨਮਾਨ ਅਤੇ ਧਨ ਦੌਲਤ ਕਿੰਨਾ ਮਿਲੇਗਾ। ਸੋ ਸੰਗਤ ਜੀ ਆਓ ਗੱਲ ਕਰਦੇ ਹਾਂ ਉਹਨਾਂ ਸੱਤ ਰਾਸ਼ੀਆਂ ਬਾਰੇ। ਸੋ ਸੰਗਤ ਜੀ, ਪਹਿਲੀ ਜੋ ਰਾਸ਼ੀ ਹੈ ਉਹ ਹੈ ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲੇ ਇਸ ਮਹੀਨੇ ਸ਼ੁਰੂ ਤੋਂ ਹੀ ਧਨ ਅਤੇ ਸਫਲਤਾ ਦੇ ਨਵੇਂ ਮੌਕੇ ਪ੍ਰਾਪਤ ਕਰਨਗੇ। ਉਹਨਾਂ ਨੂੰ ਇਸ ਮਹੀਨੇ ਯਾਤਰਾਵਾਂ ਵਿੱਚ ਸਫਲਤਾ ਮਿਲੇਗੀ ਜੋ ਤਰੱਕੀ ਦਾ ਰਾਹ ਖੋਲ੍ਹਣਗੀਆਂ। ਵਿਦਿਆਰਥੀਆਂ ਲਈ ਇਹ ਮਹੀਨਾ ਵਿਸ਼ੇਸ਼ ਤੌਰ ਤੇ ਵਧੀਆ ਸਾਬਤ ਹੋਵੇਗਾ। ਮਿਹਨਤ ਦੇ ਨਤੀਜੇ ਦੇਖ ਕੇ ਉਹਨਾਂ ਦੇ ਮਨ ਚਾਹੀ ਸਫਲਤਾ ਮਿਲੇਗੀ। ਪਰਿਵਾਰ ਦੇ ਸਹਿਯੋਗ ਨਾਲ ਪੁਰਾਣੇ ਮਤਭੇਦ ਹੱਲ ਹੋਣਗੇ। ਵਿਦੇਸ਼ ਵਿੱਚ ਕੰਮ ਕਰਨ ਵਾਲਿਆਂ ਨੂੰ ਵੱਡੇ ਲਾਭ ਮਿਲਣ ਦੀ ਸੰਭਾਵਨਾ ਹੈ। ਸੋ ਸੰਗਤ ਜੀ, ਦੂਸਰੀ ਜੋ ਰਾਸ਼ੀ ਹੈ ਉਹ ਹੈ ਕਰਕ ਰਾਸ਼ੀ। ਇਸ ਮਹੀਨੇ ਕਰਕ ਰਾਸ਼ੀ ਵਾਲਿਆਂ ਲਈ ਖਾਸ ਤੌਰ ਤੇ ਖੁਸ਼ੀ ਦਾ ਸਮਾਂ ਹੈ। ਉਹਨਾਂ ਦੇ ਕੈਰੀਅਰ ਅਤੇ ਕਾਰੋਬਾਰ ਵਿੱਚ ਨਵੇਂ ਮੌਕੇ ਆਉਣਗੇ ਅਤੇ ਉਹ ਆਪਣੇ ਵਿਚਾਰ ਦੂਜੇ ਲੋਕਾਂ ਦੇ ਸਾਹਮਣੇ ਬਿਹਤਰੀਨ ਢੰਗ ਨਾਲ ਪੇਸ਼ ਕਰ ਸਕਣਗੇ। ਰੁਕਾਵਟਾਂ ਖਤਮ ਹੋਣ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਨਵੀਂ ਰੌਸ਼ਨੀ ਆਵੇਗੀ ਅਤੇ ਰਿਸ਼ਤਿਆਂ ਵਿੱਚ ਵੀ ਖੁਸ਼ਹਾਲੀ ਆਵੇਗੀ। ਸੋ ਅਗਲੀ ਜੋ ਰਾਸ਼ੀ ਹੈ ਉਹ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲੇ ਇਸ ਮਹੀਨੇ ਵਿੱਚ ਖਾਸ ਤੌਰ ਤੇ ਪ੍ਰਾਪਤੀਆਂ ਦੇ ਮਾਲਕ ਬਣ ਸਕਦੇ ਹਨ। ਉਹਨਾਂ ਦੀ ਮਿਹਨਤ ਦਾ ਪੂਰਾ ਫਲ ਮਿਲੇਗਾ। ਉਹ ਕੋਈ ਵੱਡੀ ਪ੍ਰਾਪਤੀ ਕਰ ਸਕਦੇ ਹਨ ਜੋ ਪਰਿਵਾਰ ਨੂੰ ਮਾਣ ਮਹਿਸੂਸ ਕਰਵਾਏਗੀ। ਇਸ ਤੋਂ ਇਲਾਵਾ ਉਹਨਾਂ ਦੇ ਕਿਸੇ ਵਿਅਕਤੀ ਨਾਲ ਮੁਲਾਕਾਤ ਵੀ ਹੋ ਸਕਦੀ ਹੈ ਜੋ ਭਵਿੱਖ ਵਿੱਚ ਆਮਦਨੀ ਦਾ ਵੱਡਾ ਸਰੋਤ ਬਣੇਗਾ। ਸਰਕਾਰੀ ਕਾਰਜ ਵਿੱਚ ਵੀ ਉਹਨਾਂ ਨੂੰ ਸਫਲਤਾ ਮਿਲੇਗੀ। ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਬਾਰੇ। ਤੁਲਾ ਰਾਸ਼ੀ ਵਾਲਿਆਂ ਲਈ ਇਹ ਮਹੀਨਾ ਬਹੁਤ ਹੀ ਲਾਭਕਾਰੀ ਸਾਬਤ ਹੋਵੇਗਾ। ਮਹੀਨੇ ਦੀ ਸ਼ੁਰੂਆਤ ਵਿੱਚ ਕਿਸਮਤ ਦਾ ਪੂਰਾ ਸਹਿਯੋਗ ਮਿਲੇਗਾ। ਉਹਨਾਂ ਦੇ ਕਈ ਪੁਰਾਣੇ ਕੰਮ ਜੋ ਕਾਫੀ ਸਮੇਂ ਤੋਂ ਅਧੂਰੇ ਸਨ, ਸਫਲਤਾ ਨਾਲ ਪੂਰੇ ਹੋ ਜਾਣਗੇ। ਨੌਕਰੀ ਕਰਨ ਵਾਲੇ ਲੋਕਾਂ ਨੂੰ ਪ੍ਰਮੋਸ਼ਨ ਅਤੇ ਸਵੈ ਮਾਣ ਪ੍ਰਾਪਤ ਹੋ ਸਕਦਾ ਹੈ। ਸਾਂਝੇਦਾਰੀ ਵਾਲੇ ਕਾਰੋਬਾਰ ਵਿੱਚ ਸਾਵਧਾਨ ਰਹਿਣ ਦੀ ਜ਼ਰੂਰਤ ਹੈ।
ਸੋ ਅਗਲੀ ਜੋ ਰਾਸ਼ੀ ਹੈ ਉਹ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਇਸ ਮਹੀਨੇ ਵਿੱਚ ਵੱਡੇ ਪਰਿਵਰਤਨ ਦਾ ਸਮਾਂ ਦਿੱਤਾ ਜਾ ਰਿਹਾ ਹੈ। ਉਹਨਾਂ ਲਈ ਬਹੁਤ ਸਾਰੇ ਸ਼ੁਭ ਸੰਜੋਗ ਬਣ ਰਹੇ ਹਨ। ਇਹ ਮਹੀਨਾ ਉਹਨਾਂ ਲਈ ਧਨਵਾਨ ਹੋਣ ਅਤੇ ਅਚਾਨਕ ਮੌਕੇ ਪ੍ਰਾਪਤ ਕਰਨ ਦਾ ਯੋਗ ਸਮਾਂ ਸਾਬਤ ਹੋਵੇਗਾ। ਉਹਨਾਂ ਦੀਆਂ ਖੁਸ਼ੀਆਂ ਅਤੇ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਅਤੇ ਪਰਿਵਾਰਕ ਜੀਵਨ ਵਿੱਚ ਵੀ ਨਵੀਂ ਰੌਣਕ ਆਵੇਗੀ। ਅਗਲੀ ਜੋ ਰਾਸ਼ੀ ਹੈ ਉਹ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲੇ ਲੋਕਾਂ ਨੂੰ ਵੀ ਇਸ ਮਹੀਨੇ ਬਹੁਤ ਵੱਡੇ ਲਾਭ ਮਿਲਣਗੇ। ਸਿਹਤ ਨਾਲ ਜੁੜੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲੇਗਾ ਅਤੇ ਧਨ ਸੰਪਤੀ ਵਿੱਚ ਵਾਧਾ ਹੋਵੇਗਾ। ਉਹਨਾਂ ਦੇ ਪੁਰਾਣੇ ਅਧੂਰੇ ਕੰਮ ਪੂਰੇ ਹੋਣਗੇ ਅਤੇ ਨੌਕਰੀ ਵਾਲੇ ਲੋਕਾਂ ਨੂੰ ਪ੍ਰਮੋਸ਼ਨ ਅਤੇ ਮਾਣ ਸਨਮਾਨ ਮਿਲੇਗਾ। ਤਾਂ ਸੰਗਤ ਜੀ, ਇਹ ਸਨ ਉਹ ਸੱਤ ਖੁਸ਼ ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਮਹੀਨੇ ਚਮਕਣ ਵਾਲੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰਨਾ। ਅਖੀਰ ਵਿੱਚ ਕਮੈਂਟ ਬਾਕਸ ਵਿੱਚ ਜੈ ਮਾਤਾ ਲక్ష్ਮੀ ਦੇਵੀ ਜ਼ਰੂਰ ਲਿਖਣਾ ਜੀ।